ਇਹ ਅੱਜ ਕਿਸ ਮੁੱਦੇ ਤੇ ਜਿਹੜਾ ਵਾ ਅੱਜ ਪਹੁੰਚੇ ਹੋ?
ਇਲਾਕਾ ਮਕਬੂਲਪੁਰਾ ਵਾਰਡ ਨੰਬਰ ਸਤਾਈ ਤੋਂ ਮੈਂ ਪ੍ਰੀਤ ਕੌਰ, ਜੋ ਕਿ ਮੈਂ ਐਮਸੀ ਆਮ ਆਦਮੀ ਪਾਰਟੀ ਵੱਲੋਂ।
ਕੀ ਮਸਲਾ ਕੀ ਅੱਜ ਕਮਿਸ਼ਨਰ ਆਫਿਸ ਪਹੁੰਚੇ?
ਹਾਂਜੀ, ਆਪਾਂ CP ਸਾਹਿਬ ਕੋਲ ਪਹੁੰਚੇ ਹਾਂ ਜੀ। ਕੱਲ੍ਹ ਦਾ ਨਾ ਇੱਕ ਨੌ ਨੰਬਰ ਗਲੀ ਦੇ ਵਿੱਚੋਂ ਲੜਕਾ ਇਹਨਾਂ ਨੇ ਅਰੈਸਟ ਕੀਤਾ ਹੋਇਆ। ਉਹਦੇ ਮਸਲੇ ਦੇ ਵਿੱਚ ਮੈਂ ਕੱਲ੍ਹ ਘਰ ਨਹੀਂ ਸਾਂ, ਮੈਂ ਆਪਣੇ ਬੇਟੇ ਨੂੰ ਥਾਣੇ ਦੇ ਵਿੱਚ ਭੇਜਿਆ ਵੀ ਇਹਨਾਂ ਕੋ ਪੁੱਛਿਆ ਜਾਵੇ ਵੀ ਕਿਹੜੇ ਮਸਲੇ ਵਿੱਚ ਇਹ ਬੇਟੇ ਨੂੰ ਤੇ ਸਾਗਰ ਨਾਮ ਦੇ ਲੜਕੇ ਨੂੰ ਲਿਆਂਦਾ ਗਿਆ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਥਾਣਾ ਮਕਬੂਲਪੁਰਾ ਦੇ ਇਹ ਚੌਂਕੀ ਵਿੱਚ ਸਾਡਾ ਮੇਰਾ ਬੇਟਾ ਪ੍ਰਦੀਪ ਸਿੰਘ, ਜਿਹਦੇ ਨਾਲ ਬਹੁਤ ਹੀ ਗਲਤ ਤਰੀਕੇ ਨਾਲ ਇਹ ਸਾਡੇ ਐਸਐਚਓ ਦੇ ਗਨਮੈਨ ਤੇ ਸਤਿੰਦਰ ਸਿੰਘ ਤੇ ਹਰਕਿਰਤ ਸਿੰਘ ਨੇ ਬਹੁਤ ਹੀ ਗਲਤ ਤਰੀਕੇ ਨਾਲ ਡੀਲ ਕੀਤਾ, ਮੇਰੇ ਬੇਟੇ ਨੂੰ ਗਾਲਾਂ ਕੱਢੀਆਂ ਔਰ ਮੈਂ ਐਸੀ ਭਾਈਚਾਰੇ ਨਾਲ ਸੰਬੰਧ ਰੱਖਦੀ ਹਾਂ, ਗਲਤ ਸ਼ਬਦ ਵਰਤੇ ਗਏ।
ਕਿੰਨੀ ਉਮਰ ਕਿੰਨੀ ਤੇ ਕੀ ਕਰਦਾ ਕੀ ਬੇਟਾ ਤੁਹਾਡਾ?
ਬੇਟੇ ਮੇਰੇ ਦੀ ਉਮਰ ਬਾਈ ਸਾਲ ਹੈ ਤੇ ਫਿਲਹਾਲ ਸਾਡੇ ਨਾਲ ਹੀ ਆਫਿਸ ਦੇ ਵਿੱਚ ਡੀਲ ਕਰਦੇ ਆ ਸਾਰੇ ਪਰਿਵਾਰਾਂ ਨੂੰ। ਹਾਂਜੀ,
ਕੀ ਕਾਰਨ ਕਿ ਐਸਸੀ ਬੀਸੀ ਜਿਹੜੇ ਕੋਟੇ ਨੂੰ ਜਿਹੜਾ ਵਾ ਥਰਡ ਕੀਤਾ ਜਾਂਦਾ ਵਾ, ਉਹਨਾਂ ਦੇ ਬੱਚਿਆਂ ਨੂੰ ਥਰਡ ਕੀਤਾ ਜਾਂਦਾ ਵਾ?
ਦੇਖੋ, ਸਰਕਾਰ ਤਾਂ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਪੁਲਿਸ ਪੁਲਿਸ ਪ੍ਰਸ਼ਾਸਨ ਦਾ ਮਤਲਬ ਵੀ ਬਹੁਤ ਹੀ ਜ਼ਿਆਦਾ ਇਲਾਕੇ ਦੇ ਵਿੱਚ ਬੁਰਾ ਹਾਲ ਹੈ, ਜੋ ਕਿ ਐਸੀਆਂ ਨੂੰ ਇੱਕ ਮਤਲਬ ਵੀ ਗਲਤ ਪਰਚਿਆਂ ਦੇ ਵਿੱਚ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਲੋਕੀ ਬਹੁਤ ਜ਼ਿਆਦਾ ਦੁਖੀ ਆ। ਉਹਨਾਂ ਦੇ ਨਾਲ ਅੱਜ ਮੈਂ ਖੜ੍ਹੀ ਹਾਂ। ਜਿਹੜੇ ਪਰਿਵਾਰਾਂ ਦੇ ਨਾਲ ਕੋਈ ਵੀ ਗਲਤ ਕੰਮ ਹੋਏਗਾ, ਮੈਂ ਮਤਲਬ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਖਲੋ ਕੇ ਇਹ ਉਹਨਾਂ ਦੀ ਹਮਾਇਤ ਵਿੱਚ ਗੱਲ ਕਰਾਂਗੀ।
ਅੱਜ ਜਿਹੜਾ ਵਾ ਤੁਹਾਡੇ ਵੱਲੋਂ CP ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ,
ਦੇਖੋ ਜੀ, ਮੈਂ ਮੌਜੂਦਾ ਸਰਕਾਰ ਦੇ ਵਿੱਚ ਕੌਂਸਲਰ ਹੋਣ ਦੇ ਨਾਤੇ ਸਾਡੇ ਬੇਟੇ ਨਾਲ ਇਸ ਤਰ੍ਹਾਂ ਦੀ ਇਹ ਪੁਲਿਸ ਪ੍ਰਸ਼ਾਸਨ ਹਰਕਤਾਂ ਕਰੇਗੀ, ਇਹੋ ਜਿਹੇ ਅਫਸਰਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਇਹੀ ਮੰਗ ਲੈ ਕੇ ਮੈਂ CP ਸਾਹਿਬ ਕੋ ਮੰਗ ਪੱਤਰ ਦਿੱਤਾ ਹੋਇਆ।
ਕੀ ਲੱਗਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਥਰਡ ਕਰਨ ਦੇ ਨਾਲ ਉਹਨਾਂ ਦੇ ਕੈਰੀਅਰ ਤੇ ਫਰਕ?
ਹਾਂਜੀ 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 ਦੇਖੋ, ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਲਿਖਾਉਂਦੇ ਹਾਂ, ਅਸੀਂ ਵੱਡਿਆਂ ਕਰਦੇ। ਇਹਦਾ ਇਹ ਨਹੀਂ ਮਤਲਬ ਵੀ ਬੱਚਾ ਕੋਈ ਜਵਾਨ ਵੇਖ ਕੇ ਉਹਨਾਂ ਨੂੰ ਗਲਤ ਗਾਈਡ ਕੀਤਾ ਜਾਵੇ। ਇਲਾਕੇ ਵਿੱਚ ਜ਼ਿਆਦਾਤਰ ਇਹੋ ਹੀ ਮਸਲਾ ਹੋ ਰਿਹਾ ਹੈ, ਬੱਚੇ ਲੋਕਾਂ ਦੇ ਜਵਾਨ ਜਿਨ੍ਹਾਂ ਤੇ ਜ਼ਿਆਦਾ ਗਲਤ ਤਰੀਕੇ ਨਾਲ ਪਰਚੇ ਪਾਏ ਜਾ ਰਹੇ ਆ। ਗੈਂਗਸਟਰਵਾਦ ਮੁੱਖ ਮੰਤਰੀ ਵੱਲੋਂ ਇੱਕ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਕਦਮ ਚੁੱਕਿਆ ਜਾ ਰਿਹਾ ਹੈ, ਬਟ ਇਹ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਗਲਤ ਤਰੀਕੇ ਨਾਲ ਗਾਈਡ ਕਰ ਰਹੀ ਹੈ, ਸਹੀ ਬੱਚਿਆਂ ਦੇ ਪਰਚੇ ਦੇ ਰਹੀ ਹੈ, ਦੂਸਰੇ ਇਹਨਾਂ ਨੇ ਗੈਂਗਸਟਰਾਂ ਨੂੰ ਇੱਕ ਸਾਈਡ ਕੀਤਾ ਹੋਇਆ ਹੈ। ਇਸ ਕਰਕੇ ਮੈਂ ਮਤਲਬ ਵੀ ਸਾਰੀ ਪਬਲਿਕ ਦੇ ਨਾਲ ਆ, ਮੇਰਾ ਹੱਕ ਬਣਦਾ ਉਹਨਾਂ ਦੇ ਨਾਲ ਖਲੋਣਾ, ਉਹਨਾਂ ਦੀ ਹੱਕ 'ਚ ਗੱਲ ਕਰਨਾ। ਹਾਂਜੀ,
ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਵਾ, ਮੌਜੂਦਾ ਅਫਸਰਾਂ ਵੱਲੋਂ ਕੀ ਆਸ਼ਵਾਸਨ ਕੀ ਦਿੱਤਾ ਗਿਆ ਹੈ?
ਦੇਖੋ ਜੀ, ਉਹਨਾਂ ਨੇ ਸਾਨੂੰ ਐਸਪੀ ਸਾਹਿਬ ਕੋਲ ਭੇਜਿਆ ਹੋਇਆ ਵੀ ਉਹਨਾਂ ਨਾਲ ਤੁਸੀਂ ਆਪਣੀ ਮੰਗ ਰੱਖ ਸਕਦੇ ਜੇ, ਬਟ ਮੈਂ ਸਾਰੇ ਅਫਸਰਾਂ ਨੂੰ ਅਪੀਲ ਕਰਦੀ ਹਾਂ ਕਿ ਮੈਂ ਆਮ ਆਦਮੀ ਪਾਰਟੀ ਦੀ ਕੌਂਸਲਰ ਹੋਣ ਦੇ ਨਾਤੇ ਇਹੋ ਜਿਹੇ ਅਫਸਰਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਭੈਣ ਜੀ ਪ੍ਰੀਤ ਕੌਰ ਜੀ, ਮੇਰੇ ਵੀਰ ਰਣਜੀਤ ਸਿੰਘ ਗੋਲਡੀ, ਇਹਨਾਂ ਦੇ ਬੇਟਾ ਥਾਣੇ ਗਿਆ ਸੀ, ਕੋਈ ਇਲਾਕੇ ਤੋਂ ਮੁੰਡਾ ਫੜਿਆ ਸੀਗਾ। ਤੇ ਵੇਖੋ, ਨੁਮਾਇੰਦਿਆਂ ਦੇ ਕੋਲੇ ਹਰ ਮਾਂ-ਬਾਪ ਨੇ ਆਪਣੇ ਬੱਚੇ ਵਾਸਤੇ ਫਰਿਆਦ ਕਰਨ ਵਾਸਤੇ ਆਉਣਾ ਹੁੰਦਾ। ਜੇ ਕੋਈ ਦਫ਼ਤਰ ਦੇ ਵਿੱਚ ਆਇਆ ਹੈ ਤੇ ਉਹ ਬੇ- ਬੱਚੇ ਦੀ ਮਾਤਾ ਜਿਹੜੀ ਸੀਗੀ ਉਹ ਅ, ਪ੍ਰੀਤ ਨਾ ਹੋਣ ਦੇ ਕਰਕੇ ਉਹ ਬੇਟੇ ਨੂੰ ਨਾਲ ਲੈ ਕੇ ਗਈ ਹੈ। ਤੇ ਜੇ ਉੱਥੇ ਜਾ ਕੇ ਅ, ਪੁੱਛਿਆ ਗਿਆ ਹੈ ਬੇਟੇ ਵੱਲੋਂ ਵੀ ਇਹ ਭਾਈ ਕਾਹਦੇ ਵਿੱਚ ਲਿਆਂਦਾ ਆ, ਪਤਾ ਲੱਗ ਜਾਵੇ ਕੀ ਮਸਲਾ ਕੀ ਆ, ਤੇ ਜਿਹੜਾ ਮਗਰ ਗਿਆ ਆ ਉਹਦੇ ਨਾਲ ਬਦਤਮੀਜ਼ੀ ਨਾਲ ਪੇਸ਼ ਨਹੀਂ ਸੀ ਆਉਣਾ ਚਾਹੀਦਾ ਜੀ। ਤੇ ਜੇ ਉਹ ਕੋਈ ਪੇਸ਼ ਆਇਆ ਹੈ ਤੇ ਉਹ ਐਸਐਚਓ ਨੂੰ ਚਾਹੀਦਾ ਸੀਗਾ ਤੁਰੰਤ ਉਹਨਾਂ ਤੇ ਕਾਰਵਾਈ ਕਰਨੀ। ਬਹੁਤ ਸੁਲਝੇ ਤੇ ਸਿਆਣੇ ਇੰਸਪੈਕਟਰ ਸਾਹਿਬ ਨੇ ਜਸ ਜਸਜੀਤ ਸਿੰਘ ਜੀ, ਤੇ ਮੈਂ ਤੇ ਇਹ ਕਹਿੰਦਾ ਕਿ ਨਿੰਦਾਯੋਗ ਆ। ਪ੍ਰਸ਼ਾਸਨ ਜੇ ਇੱਕ ਚੰਗੇ ਬੱਚਿਆਂ ਨੂੰ ਚੰਗੇ ਢੰਗ ਤਰੀਕੇ ਦੇ ਨਾਲ ਗਾਈਡਲਾਈਨ ਕਰੇ ਤੇ ਉਹਨਾਂ ਦਾ ਉਤਸ਼ਾਹ ਵੱਧਦਾ ਹੈ। ਬੇਟਾ ਬਹੁਤ ਹੋਣਹਾਰ ਆ, ਕੋਈ ਸਿਆਣਾ ਹੈ, ਬਾਈ ਸਾਲ ਦਾ, ਇਹ ਬੱਚਾ ਤਾਂ ਹੈਗਾ ਨਹੀਂ ਆ। ਤੇ ਵੇਖੋ, ਪਾਰਟੀ ਦੇ ਵਿੱਚ ਰਹਿ ਕੇ ਜੇ ਕੋਈ ਕੰਮ ਕਰਦਾ ਪਰਿਵਾਰ, ਤੇ ਉਹਨੂੰ ਇੱਦਾਂ ਦੀ ਬਦਤਮੀਜ਼ੀ ਨਾਲ ਬੋਲਣਾ ਨਿੰਦਾਯੋਗ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਵਾ, ਮੁੱਖ ਅਫਸਰਾਂ ਵੱਲੋਂ ਕੀ ਤੁਹਾਨੂੰ ਆਸ਼ਵਾਸਨ ਕੀ ਦਿੱਤਾ ਗਿਆ?
ਜੀ, ਇਹ ਕਮਿਸ਼ਨਰ ਸਾਹਿਬ ਦੇ ਪੀਏ ਸਾਹਿਬ ਜਿਹੜੇ ਮਿਲੇ ਨੇ, ਰੀਡਰ ਸਾਹਿਬ, ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਇਹ 'ਤੇ ਤੁਰੰਤ ਜਿਹੜੀ ਆ ਕਾਰਵਾਈ ਹੋਊਗੀ। ਸਾਡੀ ਐਮਐਲਏ ਸਾਹਿਬ ਮੈਡਮ ਜੀਵਨਜੋਤ ਕੌਰ ਜੀ ਦੇ ਨਾਲ ਵੀ ਗੱਲ ਹੋਈ ਆ, ਉਹਨਾਂ ਨੇ ਵੀ ਇਹੀ ਵਿਸ਼ਵਾਸ ਦਵਾਇਆ ਕਿ ਜੇ ਇਹਨਾਂ ਨੇ ਬਦਤਮੀਜ਼ੀ ਨਾਲ ਬੋਲਿਆ ਹੈ ਤੇ ਇਹਨਾਂ ਦੀ ਬਿਲਕੁਲ ਇਨਕੁਆਇਰੀ ਕਰਕੇ ਜੋ ਵੀ ਇਹਨਾਂ ਨੂੰ ਬਣਦੀ ਸਜ਼ਾ ਹੈ ਉਹ ਦਿੱਤੀ ਜਾਵੇਗੀ।
ਦਾਸ Gurdial Singh Kalyan, All India Schedule Caste Federation ਤੋਂ ਪੰਜਾਬ ਦਾ ਸੇਵਾਦਾਰ ਆ। ਇਹ ਜ਼ਿਲ੍ਹਾ ਬੀਬੀ ਪ੍ਰੀਤ ਕੌਰ ਜੀ, ਕੌਂਸਲਰ ਵਾਰਡ ਨੰਬਰ ਸਤਾਈ ਦੇ ਬੇਟੇ ਦੇ ਨਾਲ ਥਾਣਾ ਮਕਬੂਲਪੁਰਾ ਫੋਕਲ ਪੁਆਇੰਟ ਵਿਖੇ ਬਦਤਮੀਜ਼ੀ ਕੀਤੀ ਗਈ ਹੈਗੀ, ਜਾਤਕ ਸ਼ਬਦ ਵਰਤੇ ਗਏ, ਗਾਲੀ ਗਲੋਚ ਕੀਤਾ ਗਿਆ, ਇਹ ਬਹੁਤ ਨਿੰਦਾਯੋਗ ਹੈ। ਮੇਰੀ ਸਰਕਾਰ ਨੂੰ ਇੱਕ ਅਪੀਲ ਹੈਗੀ ਕਿ ਜੇ ਤੁਹਾਡੀ ਸਰਕਾਰ 'ਚ ਹੁੰਦੇ ਹੋਏ ਕੌਂਸਲਰ ਤੁਹਾਡੇ ਤੇ ਕੌਂਸਲਰਾਂ ਦੇ ਬੱਚਿਆਂ ਦੇ ਨਾਲ ਇਹੋ ਜਿਹਾ ਮਿਸਬਿਹੇਵ ਥਾਣੇ 'ਚ ਕੀਤਾ ਜਾਂਦਾ ਵਾ, ਤੁਹਾਡੇ ਵਾਰਡ ਦੇ ਵਿੱਚ ਜਿਹੜੇ ਕੋਈ ਤੁਹਾਡੇ ਫਰਿਆਦੀ ਆਉਂਦੇ ਨੇ, ਜਿਹੜੇ ਜ਼ਰੂਰਤਮੰਦ ਉਹਨੇ ਦੇ ਜਿਨ੍ਹਾਂ ਨੇ ਕੌਂਸਲਰ ਤੱਕ ਪਹੁੰਚ ਕਰਨੀ ਹੁੰਦੀ ਆ, ਕਿਸੇ ਬੱਚੇ ਨੂੰ ਲੈ ਗਿਆ ਕੋਈ ਲੜਾਈ ਝਗੜੇ ਜਾਂ ਕੋਈ ਉਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਖੜਦਾ ਤਾਂ ਉੱਥੇ ਮੋਤਬਾਰ ਬੰਦੇ ਜਾਂਦੇ ਆ। ਇਹ ਸੰਵਿਧਾਨਕ ਅਧਿਕਾਰ ਆ ਸਾਡਾ, ਤੇ ਜੇ ਕੌਂਸਲਰ ਨੂੰ ਸਰਕਾਰ ਦੇ ਬੈਠੇ ਨੂੰ ਉਹਦੀ ਇੰਨੀ ਕੁ ਦੁਰਦਸ਼ਾ ਕਰਦੇ ਹੈਗੇ ਇਹ ਲੋਕ, ਇੰਨਾ ਭੇਦਭਾਵ ਕਰਦੇ ਹੈਗੇ ਸਾਡੇ ਸਮਾਜ ਦੇ ਨਾਲ, ਤੇ ਫਿਰ ਸਾਨੂੰ ਇਹਨਾਂ ਦਾ ਮੂੰਹ ਚੋਪੜੇ ਮੂੰਹ ਵੇਖਣ ਦੀ ਕੋਈ ਲੋੜ ਨਹੀਂ ਹੈਗੀ। ਮੇਰੀ CP ਸਾਹਿਬ ਨੂੰ ਅਪੀਲ ਹੈਗੀ ਕਿ ਜਲਦ ਤੋਂ ਜਲਦ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਅਸੀਂ ਆਪਣੇ ਸਮਾਜ ਵੱਲੋਂ ਜਲਦ ਤੋਂ ਜਲਦ ਆਪਣੇ ਹੋਰ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕਰਾਂਗੇ, ਸੜਕਾਂ ਤੇ ਉਤਰਾਂਗੇ ਔਰ ਉਹਦੇ ਵਾਸਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ, ਕਿਉਂਕਿ ਜਾਂ ਤੋਂ ਜਲਦ ਤੋਂ ਜਲਦ ਇਹਨਾਂ ਕੋਲ ਮਾਫੀ ਮੰਗ ਕੇ ਔਰ ਇਹਨਾਂ ਬੰਦਿਆਂ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕੀਤਾ ਜਾਵੇ ਜਿਨ੍ਹਾਂ ਨੇ ਇਹੋ ਜਿਹੀ ਗਾਲੀ ਗਲੋਚ ਕੀਤੀ ਹੈਗੀ। ਸਾਡਾ ਇੱਕ ਡਿੰਪਲ ਵੀਰ, ਉਹ ਵੀ ਸਮਾਜ ਦਾ ਤੌਰ ਤੇ ਸਾਡੇ ਮੈਂਬਰ ਨੇ, ਉਹਨਾਂ ਨਾਲ ਵੀ ਕੱਲ੍ਹ ਉਹਨੂੰ ਕਿਹਾ ਗਿਆ ਤੂੰ ਚੱਪਲਾਂ ਪਾ ਗਿਆ। ਇੱਥੇ ਕੋਈ ਸਾਡੇ ਪੁਲਿਸ ਪ੍ਰਸ਼ਾਸਨ ਦੇ ਵੀਰ ਇਹ ਆਮ ਪਬਲਿਕ ਨੂੰ ਕਦੇ ਜੋੜੇ ਲੈ ਲੈ ਤੇ ਨਹੀਂ ਨਵੇਂ ਦਿੰਦੇ ਕਿ ਉਹ ਜੋੜੇ ਜ਼ਰੂਰੀ ਨਵੇਂ ਪਾ ਕੇ ਜਾਣ। ਕੋਈ ਚੱਪਲਾਂ ਨਾਲ ਵੀ ਜਾ ਸਕਦਾ, ਕੋਈ ਜੋੜੇ ਪਾ ਕੇ ਵੀ ਜਾ ਸਕਦਾ ਵਾ। ਇਹ ਸਾਨੂੰ ਆਰਟੀਕਲ ਉੱਨੀ ਦਾ ਅਧਿਕਾਰ ਆ। ਜੇ ਸਾਡੀ ਕੋਈ ਨਹੀਂ ਕਿਤੇ ਸੁਣਵਾਈ ਹੁੰਦੀ ਤਾਂ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰ ਸਕਦੇ ਆਂਗੇ, ਆਪਾਂ ਯਾਰੀ ਰੱਖ ਸਕਦੇ ਆਂਗੇ। ਤੇ ਇਹਨਾਂ ਦਾ ਕੀ ਮਤਲਬ ਹੈ? ਕਿਉਂ ਨਹੀਂ ਆਪਣੀ ਆਪੱਤੀ ਅਸੀਂ ਕਿਸੇ ਨੂੰ ਦੱਸ ਸਕਦੇ? ਜਿਹੜਾ ਕੋਈ ਉੱਥੇ ਅਫਸਰ ਬੈਠਾ ਉਹ ਸਾਡੀ ਆਪੱਤੀ ਸੁਣਦੇ ਸੁਣਨੀ ਪਊਗੀ ਉਹਨੂੰ, ਕਿਉਂਕਿ ਸਾਨੂੰ ਆਰਟੀਕਲ ਉੱਨੀ 'ਚ ਬਾਬਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਅਧਿਕਾਰ ਦਿੱਤੇ ਹੈਗੇ। ਇਹ ਭੁੱਲ ਜਾਂਦੇ ਹੈਗੇ ਜਿਹੜੇ ਸੰਵਿਧਾਨ ਦੇ ਮੁਤਾਬਕ ਨੌਕਰੀਆਂ ਸਾਡੀਆਂ ਇੱਕੋ ਲੈ ਕੇ ਸਾਡੇ ਸੰਵਿਧਾਨ ਨੇ ਇਹਨਾਂ ਨੂੰ ਇਹ ਸਾਰਾ ਕੁਝ ਦਿੱਤਾ ਤੇ ਸੂਟਾਂ ਬੂਟਾਂ ਨਾਲ ਬਹਿ ਕੇ ਤੇ ਸਾਡੇ ਸਮਾਜ ਦੇ ਬੱਚਿਆਂ ਨੂੰ ਗਾਲੀ ਗਲੋਚ ਕਰਨ, ਇਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹਦੇ ਵਾਸਤੇ ਕੋਈ ਵੀ ਸੰਘਰਸ਼ ਕਰਨਾ ਪਵੇ, ਅਸੀਂ ਆਪਣੇ ਸੰਤ ਸਮਾਜ ਨੂੰ ਤੇ ਹੋਰ ਧਾਰਮਿਕ ਜਥੇਬੰਦੀਆਂ ਨੂੰ ਲੈ ਕੇ ਤੇ ਤਗੜਾ ਪ੍ਰਦਰਸ਼ਨ ਕਰਾਂਗੇ। ਇਹਨਾਂ ਨੂੰ ਦੋ ਦਿਨ ਦਾ ਟਾਈਮ ਦਿੰਦੇ ਹਾਂ, ਨਹੀਂ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੋਊਗੀ ਫਿਰ ਸੜਕਾਂ ਤੇ ਹੀ ਪੁਲਿਸ ਪ੍ਰਸ਼ਾਸਨ ਨਾਲ ਇਹ ਮੇਲ ਹੋਊਗਾ ਤੇ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ। ਜੇ ਉਹ 'ਚ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਹੋਊਗਾ ਤਾਂ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਹੋਏਗੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਅਸੀਂ ਸਾਡੇ ਤੋਂ ਮੇਰੇ ਤੋਂ ਵੱਡੇ ਵੀਰ ਜੀ ਸਾਡੇ ਦੱਸ ਕੇ ਗਏ ਆ ਜੋ ਕੁਝ ਵਾਰਦਾਤ ਹੋਈ ਆ। ਸੋ ਅਸੀਂ ਵੀ ਐਸਐਚਓ ਮਕਬੂਲਪੁਰਾ ਥਾਣੇ ਦੇ ਐਸਐਚਓ ਨੂੰ ਸੂਚਿਤ ਕਰਨਾ ਚਾਹੁੰਦੇ ਆ ਕਿ ਬੇਟੇ ਨੂੰ ਬਹੁਤ ਗਲਤ ਬੋਲਿਆ ਗਿਆ ਵਾ ਐਸਐਚਓ ਦੇ ਗਨਮੈਨ ਵੱਲੋਂ। ਅਸੀਂ ਬੇਨਤੀ ਕਰਦੇ ਹਾਂ ਐਸਐਚਓ ਨੂੰ ਕਿ ਇੰਨੀ ਖੁੱਲ੍ਹ ਇਹਨਾਂ ਨੂੰ ਨਾ ਦਿੱਤੀ ਜਾਵੇ। ਸੋ ਇਸ ਲਈ ਆਪਾਂ ਖੜੇ ਹਾਂ ਪਰਿਵਾਰ ਦੇ ਨਾਲ, ਬਣਦੀ ਕਾਰਵਾਈ ਕਰਾਵਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।